ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਨੂੰ ਪੁੱਤਰ ਦੀ ਦਾਤ ਬਖਸ਼ੀ। ਮਾਤਾ ਗੰਗਾ ਜੀ ਰੱਥ ਤੇ ਸਵਾਰ ਹੋ ਕੇ ਗੁਰੂ ਜੀ ਦੀ ਬੀੜ ਪਹੁੰਚੇ। ਉੱਡਦੀ ਧੂੜ ਵੇਖ ਕੇ ਬਾਬਾ ਬੁੱਢਾ ਜੀ ਨੇ ਸੰਗਤਾਂ ਨੂੰ ਪੁੱਛਿਆ, ਕੌਣ ਆ ਰਿਹਾ ਹੈ? ਸਿੱਖਾਂ ਨੇ ਬਾਬਾ ਜੀ ਨੂੰ ਦੱਸਿਆ ਕਿ ਗੁਰੂ ਕੇ ਮਹਿਲ ਆ ਰਹੇ ਹਨ। ਬਾਬਾ ਬੁੱਢਾ ਜੀ ਸਹਿਜ ਸੁਭਾਏ ਕਹਿਣ ਲੱਗੇ, ਗੁਰੂ ਕੇ ਮਹਿਲ ਨੂੰ ਕੀ ਭਾਜੜ ਪਈ ਹੈ? ਇਹ ਬਚਨ ਸੁਣ ਕੇ ਮਾਤਾ ਗੰਗਾ ਜੀ ਬੜੇ ਨਿਰਾਸ਼ ਹੋ ਗਏ ਤੇ ਵਾਪਸ ਅੰਮ੍ਰਿਤਸਰ ਮੁੜ ਗਏ। ਉਹਨਾਂ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਸਾਰੀ ਗੱਲ ਦੱਸੀ। ਗੁਰੂ ਸਾਹਿਬ ਨੇ ਆਖਿਆ, ਤੁਸੀਂ ਸਵੇਰੇ ਉੱਠ ਕੇ ਮਿੱਠਾ ਆਟਾ ਚੱਕੀ ਵਿੱਚ ਪੀਸੋ, ਫਿਰ ਆਪ ਰੋਟੀਆਂ ਪਕਾਓ, ਆਪ ਮੱਖਣ ਤੇ ਲੱਸੀ ਤਿਆਰ ਕਰੋ ਤੇ ਨਾਲ ਕੁਝ ਗੰਢੇ ਵੀ ਲੈ ਜਾਓ। ਸਵੇਰੇ ਮਾਤਾ ਜੀ ਨੇ ਸਭ ਵਸਤਾਂ ਤਿਆਰ ਕੀਤੀਆਂ ਤੇ ਆਪਦੇ ਸਿਰ ਤੇ ਰੱਖ ਕੇ ਤੁਰ ਪਏ। ਬਾਬਾ ਬੁੱਢਾ ਜੀ ਨੇ ਮਾਤਾ ਜੀ ਨੂੰ ਆਉਂਦਿਆਂ ਵੇਖਿਆ ਤੇ ਕਹਿਣ ਲੱਗੇ, ਅੱਜ ਤਾਂ ਸਾਨੂੰ ਬਹੁਤ ਭੁੱਖ ਲੱਗੀ ਸੀ। ਮਾਤਾ ਜੀ ਆਪਣੇ ਪੁੱਤਰ ਵਾਸਤੇ ਰੋਟੀ ਲੈ ਕੇ ਆਏ ਜਾਪਦੇ ਨੇ। ਬਾਬਾ ਬੁੱਢਾ ਜੀ ਮਿੱਠੀਆਂ ਮਿੱਸੀਆਂ ਰੋਟੀਆਂ ਖਾਣ ਲੱਗ ਪਏ। ਗੰਢਾ ਭੰਨਦਿਆਂ ਉਹਨਾਂ ਵਰ ਦਿੱਤਾ, ਮਾਤਾ ਜੀ, ਤੁਹਾਡੇ ਘਰ ਅਜਿਹਾ ਬਲੀ ਪੁੱਤਰ ਪੈਦਾ ਹੋਵੇਗਾ ਜਿਹੜਾ ਮੁਗਲਾਂ ਦੇ ਸਿਰ ਇਸ ਤਰ੍ਹਾਂ ਭੰਨੇਗਾ ਜਿਵੇਂ ਮੈਂ ਇਹ ਗੰਢਾ ਭੰਨਿਆ ਹੈ।